ਬਾਬਾ ਲਹਿਣਾ ਜੀ ਤਿੰਨਾਂ ਸਾਲਾਂ ਤੋਂ ਬਾਅਦ ਆਏ। ਮਾਤਾ ਖੀਵੀ ਨੇ ਇੱਕ ਬਿਨਾਂ ਕੌੜਾ ਬਚਨ ਨਹੀਂ ਕਿਹਾ, ਉਲਾਂਭਾ ਨਹੀਂ ਦਿੱਤਾ। ਦੋ ਰਾਤਾਂ ਕੱਟ ਕੇ ਜਾਣ ਲੱਗੇ ਨਾ ਦੁਬਾਰਾ ਕਰਤਾਰਪੁਰ ਸਾਹਿਬ ਨੂੰ, ਮਾਤਾ ਖੀਵੀ ਨੇ ਪਿੱਛੋਂ ਆਵਾਜ਼ ਮਾਰੀ, ਸਵਾਮੀ ਜੀ ਤੁਸੀਂ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾਣਾ ਤੇ ਮੈਂ ਵੀ ਤੁਹਾਡੀ ਅਰਧੰਗੀ ਆ, ਮੇਰੇ ਗਰੀਬਣੀ ਵੱਲੋਂ ਵੀ ਕੋਈ ਭੇਟ ਲੈ ਜਾਓ। ਤੁਸੀਂ ਤਰਨ ਤਾਰਨ ਦੀ ਮੱਸਿਆ ਤੇ ਜਾਂਦੇ ਹੋ, ਉੱਥੇ ਤੁਸੀਂ ਵੇਖਿਆ ਹੋਵੇਗਾ ਕਿ ਉੱਥੇ ਮਾਂਜੇ ਤੇ ਲੂਣ ਬੜਾ ਚੜ੍ਹਦਾ ਹੈ। ਤਰਨ ਤਾਰਨ ਖਾਸ ਕਰਕੇ ਲੂਣ ਦੇ ਢੇਰ ਲੱਗੇ ਹੁੰਦੇ ਨੇ, ਮਾਂਜਿਆਂ ਦੇ ਢੇਰ ਲੱਗੇ ਹੁੰਦੇ ਨੇ। ਮੈਂ ਇਸ ਗੱਲ ਦੀ ਕਈ ਸਾਲ ਖੋਜ ਕੀਤੀ ਵੀ ਇਹਦੇ ਪਿੱਛੇ ਬੈਕਗ੍ਰਾਉਂਡ ਕੀ ਹੈ, ਗੁਰਦੁਆਰਿਆਂ ਵਿੱਚ ਲੂਣ ਤੇ ਮਾਂਜੇ ਚੜਾਉਣ ਦਾ ਕੀ ਮਤਲਬ ਹੈ। ਇਹਦਾ ਜਵਾਬ ਮੈਨੂੰ ਮਾਤਾ ਖੀਵੀ ਕੋਲੋਂ ਮਿਲਿਆ। ਉਹਨਾਂ ਨੇ ਆਪਣੇ ਸਵਾਮੀ ਸਾਡੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ, ਅਜੇ ਉਹ ਬਾਬਾ ਲਹਿਣੇ ਦੇ ਰੂਪ ਵਿੱਚ ਨੇ, ਪਿੱਛੋਂ ਆਵਾਜ਼ ਮਾਰ ਕੇ ਆਖਿਆ, ਸਵਾਮੀ ਜੀ ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਚੱਲੇ ਹੋ ਤੇ ਮੇਰੀ ਨਿਮਾਣੀ ਵੱਲੋਂ ਭੇਟ ਲੈ ਜਾਓ। ਇੱਕ ਲੂਣ ਦਾ ਡਲਾ ਦਿੱਤਾ, ਇੱਕ ਮਾਂਜਾ ਦਿੱਤਾ ਤੇ ਬਾਬਾ ਲਹਿਣਾ ਜੀ ਕਹਿਣ ਲੱਗੇ, ਖੀਵੀ ਇਹਦਾ ਭਾਵ ਕੀ ਹੋਇਆ? ਨਮਸਕਾਰ ਗੁਰੂ ਅੰਗਦ ਸਾਹਿਬ ਨੂੰ, ਗੁਰੂ ਨਾਨਕ ਪਾਤਸ਼ਾਹ ਤੇ ਮਾਤਾ ਖੀਵੀ ਜੀ ਨੂੰ। ਕਹਿਣ ਲੱਗੀ, ਸਵਾਮੀ ਜੀ ਸਤਿਗੁਰੂ ਪਾਤਸ਼ਾਹ ਨੂੰ ਜਾ ਕੇ ਬੇਨਤੀ ਕਰਨੀ, ਜਿਵੇਂ ਲੂਣ ਖਾਂਦਿਆਂ ਮਨ ਨਹੀਂ ਅੱਕਦਾ ਸੀ, ਤੇਰੀ ਸੇਵਾ ਤੋਂ ਥੱਕੀਏ ਨਾ। ਆਪਾਂ ਮਿੱਠਾ ਖਾਂਦੇ ਆ ਨਾ, ਤੇ ਕਿਤੇ ਦੋ ਚਾਰ ਦਿਨ ਲਗਾਤਾਰ ਮਿੱਠਾ ਖਾਈਏ ਤੇ ਆਪਾਂ ਕਹਿੰਦੇ ਮੇਰਾ ਮਿੱਠਾ ਖਾਣ ਨੂੰ ਜੀ ਨਹੀਂ ਕਰਦਾ, ਲੇਕਿਨ ਲੂਣ ਤੋਂ ਮਨ ਅੱਕਦਾ ਨਹੀਂ। ਮਾਤਾ ਖੀਵੀ ਜੀ ਨੇ ਆਖਿਆ, ਗੁਰਦੇਵ ਨੂੰ ਜਾ ਕੇ ਬੇਨਤੀ ਕਰਨੀ, ਜਿਵੇਂ ਲੂਣ ਖਾਂਦਿਆਂ ਮਨ ਨਹੀਂ ਅੱਕਦਾ, ਅਸੀਂ ਤੇਰੀ ਸੇਵਾ ਤੋਂ ਅੱਕੀਏ ਨਾ। ਦੂਜਾ ਜਿਹੜਾ ਮੈਂ ਤੁਹਾਨੂੰ ਝਾੜੂ ਦੇਣ ਲੱਗੀ ਆ, ਝਾੜੂ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚੋਂ ਕੂੜਾ ਕਰਕਟ ਕੱਢਦੇ ਆ। ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕਰਨੀ, ਮਹਾਰਾਜ ਸਾਡੇ ਹਿਰਦੇ ਦੇ ਅੰਦਰ ਰਹਿਮਤ ਦਾ ਝਾੜੂ ਮਾਰ ਕੇ ਤੇ ਸਾਡੇ ਅੰਦਰੋਂ ਵਿਕਾਰਾਂ ਤੇ ਔਗਣਾਂ ਨੂੰ ਕੱਢ ਦਿਓ। ਜਦੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਹੈ ਨਾ, ਤੇ ਗੁਰੂ ਘਰ ਵਿੱਚ ਦੋ ਚੀਜ਼ਾਂ ਨੇ, ਇੱਕ ਸੰਗਤ, ਦੂਜੀ ਪੰਗਤ। ਜਿੱਥੇ ਆਪਾਂ ਨਾਮ ਦਾ ਭੋਜਨ ਛਕਦੇ ਹਾਂ ਇਹਨੂੰ ਕਹਿੰਦੇ ਸੰਗਤ, ਤੇ ਜਿੱਥੇ ਆਪਾਂ ਤਨ ਦੀ ਲੋੜ ਵਾਸਤੇ ਗੁਰੂ ਕਾ ਲੰਗਰ ਛਕਦੇ ਉਹਨੂੰ ਕਹਿੰਦੇ ਨੇ ਪੰਗਤ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਡਿਊਟੀ ਲਾਈ ਕਿ ਤੁਸੀਂ ਸੰਗਤ ਨੂੰ ਨਾਮ ਬਾਣੀ ਦੇ ਨਾਲ ਨਿਹਾਲ ਕਰਨਾ ਹੈ, ਤੇ ਮਾਤਾ ਖੀਵੀ ਨੂੰ ਇੱਕ ਡੋਰਾ ਦਿੱਤਾ ਵੀ ਧੀਏ ਰਾਣੀਏ ਤੂੰ ਗੁਰੂ ਕੇ ਲੰਗਰ ਦੀ ਸੇਵਾ ਕਰਨੀ ਹੈ। ਔਰ ਗੁਰੂ ਘਰ ਵਿੱਚ ਬੀਬੀ ਨੂੰ ਇਹਨਾਂ, ਮਾਤਾ ਖੀਵੀ ਨੂੰ ਇੰਨਾ ਮਾਣ ਮਿਲਿਆ, ਤੁਸੀਂ ਰਾਮਕਲੀ ਰਾਗ ਵਿੱਚ ਸੱਤੇ ਬਲਵੰਡੇ ਦੀ ਵਾਰ ਕੱਢਣੀ, ਉੱਥੇ ਦੋ ਵਾਰਾਂ ਮਾਤਾ ਖੀਵੀ ਦਾ ਨਾਂ ਆਇਆ ਹੈ। ਲੰਗਰ ਦੌਲਤ ਵੰਡ ਕੇ ਰਸ ਅੰਮ੍ਰਿਤ ਖੀਰ ਘਿਆਲੀ, ਮਾਤਾ ਖੀਵੀ ਸੌ ਸੋਈ ਜਨ ਗੋਏ ਅਠਾਲੀ। ਭਾ ਮਾਤਾ ਖੀਵੀ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਨਵਾਜਿਆ। ਇਹ ਮੇਰੇ ਅੰਦਰ ਖਿਆਲ ਇਹ ਬੀਬੀਆਂ ਦਾ ਪਾਠ ਸੁਣ ਕੇ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਔਰਤ ਜਾਤੀ ਨੂੰ ਇੰਨਾ ਸਨਮਾਨ ਦਿੱਤਾ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਗੁਰਮਤਿ ਦੇ ਪ੍ਰਚਾਰ ਵਾਸਤੇ ਸਿੱਖਾਂ ਦੀਆਂ ਡਿਊਟੀਆਂ ਲਾਈਆਂ, ਉਦੋਂ ਹਿੰਦੁਸਤਾਨ ਵਿੱਚ ਬਾਈ ਸੂਬੇ ਸਨ ਔਰ ਉਹਨਾਂ ਬਾਈ ਸੂਬਿਆਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਬਾਈ ਸਿੱਖਾਂ ਦੀਆਂ ਡਿਊਟੀਆਂ ਲਾਈਆਂ। ਪਰ ਇਹਦੇ ਨਾਲ ਜੋ ਗ੍ਰੰਥਾਂ 'ਚ ਲਿਖਿਆ, ਉੱਥੇ ਲਿਖਿਆ ਕਿ ਬਵੰਜਾ ਬੀਬੀਆਂ ਦੀ ਡਿਊਟੀ ਲਾਈ। ਲੇਕਿਨ ਮੈਂ ਆਪਣੇ ਉਸਤਾਦ ਤੇ ਸੰਤ ਗਿਆਨੀ ਕਰਤਾਰ ਸਿੰਘ ਚਾਚਾ ਜੀ ਕੋਲੋਂ ਪੜ੍ਹਿਆ ਕਿ ਉਹਨਾਂ ਬਹੱਤਰ ਬੀਬੀਆਂ ਦੀ ਡਿਊਟੀ ਲਾਈ ਵੀ ਧੀਓ ਤੁਸੀਂ ਗੁਰਮਤਿ ਦਾ ਪ੍ਰਚਾਰ ਕਰਨਾ ਹੈ। ਇਹ ਕੇਵਲ ਕਹਿਣ ਮਾਤਰ ਨਹੀਂ, ਉਹਨਾਂ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਵਿੱਚ ਇੱਕ ਮਾਤਾ ਭਾਗ ਭਰੀ ਸੀ, ਉਹਦੀ ਡਿਊਟੀ ਲਾਈ ਹੈ ਸ਼੍ਰੀਨਗਰ ਦੇ ਵਿੱਚ। ਮੈਂ ਕੁਝ ਦਿਨ ਹੋਏ ਨੂੰ ਉੱਥੇ ਮੱਥਾ ਟੇਕ ਕੇ ਆਇਆ। ਸਮੇਂ ਦੇ ਨਾਲ ਬੰਦਾ ਬੁੱਢਾ ਹੋ ਜਾਂਦਾ ਹੈ, ਪਰ ਉਸ ਮਾਤਾ ਦੇ ਮਨ ਵਿੱਚ ਗੁਰੂ ਘਰ ਦੇ ਪ੍ਰਤੀ ਸ਼ਰਧਾ, ਪ੍ਰਚਾਰ ਵੀ ਕਰਦੀ ਹੈ। ਉਹਨੇ ਖੰਦਰ ਖੱਦਰ ਦਾ ਰੇਜਾ ਤਿਆਰ ਕੀਤਾ ਤੇ ਕਹਿਣ ਲੱਗੀ, ਮੇਰੇ ਮਨ ਨੂੰ ਤਾਂ ਠੰਡ ਪੈਂਦੀ ਹੈ ਜੇ ਗੁਰੂ ਅਰਜਨ ਸੱਚੇ ਪਾਤਸ਼ਾਹ ਖੱਦਰ ਦਾ ਚੋਲਾ ਪਾਉਣ। ਉਸ ਮਾਤਾ ਦੇ ਪੁੱਤਰ ਦਾ ਨਾਮ ਸੀ ਭਾਈ ਸੇਵਾ ਦਾਸ। ਉਹ ਕਹਿੰਦੇ, ਸੇਵਾ ਦਾਸਾ, ਤੇਰੀ ਮਾਂ ਕਮਲੀ ਹੈ, ਭੋਲੀ ਹੈ, ਜਿਸ ਗੁਰੂ ਅਰਜਨ ਸੱਚੇ ਪਾਤਸ਼ਾਹ ਲੋਕੀ ਤੋਪਾਂ ਭੇਟ ਕਰਦੇ ਨੇ। ਗੁਰਮੁਖ, ਮੇਰੇ ਪਿੰਡ ਨੂੰ ਦੋ ਮੀਲ ਤੇ ਖੇਮਕਰਨ ਨਗਰ ਹੈ। ਉਸ ਖੇਮਕਰਨ ਨਗਰ ਦੇ ਭਾਈ ਮੋਹਰੀ ਨੇ ਗੁਰੂ ਅਰਜਨ ਸੱਚੇ ਪਾਤਸ਼ਾਹ ਨੂੰ ਤੋਪ ਭੇਟ ਕੀਤੀ, ਜਿਹੜੀ ਅੱਜ ਵੀ ਲੋਹਗੜ੍ਹ ਦੇ ਕਿਲ੍ਹੇ 'ਚ ਅਸੀਂ ਨਿਸ਼ਾਨੀ ਦੇ ਤੌਰ ਤੇ ਸਾਂਭ ਕੇ ਰੱਖੀ ਹੈ। ਕਹਿੰਦੇ, ਸੇਵਾ ਦਾਸਾ, ਜਿਸ ਗੁਰੂ ਅਰਜਨ ਸੱਚੇ ਪਾਤਸ਼ਾਹ ਨੂੰ ਦੁਸ਼ਾਲੇ ਚੜ੍ਹਦੇ ਨੇ, ਜਿਹਨੂੰ ਤੋਪਾਂ ਚੜ੍ਹਦੀਆਂ ਨੇ, ਜਿਹਨੂੰ ਲੱਖਾਂ ਦੇ ਘੋੜੇ ਚੜ੍ਹਦੇ ਨੇ, ਭਲਾ ਉਹ ਮਾਤਾ ਦੇ ਖੱਦਰ ਦੇ ਚੋਲੇ ਲਈ ਆਏਗਾ? ਯਾਦ ਰੱਖੋ, ਆਪਾਂ ਪੜ੍ਹਦੇ ਹਾਂ ਗੋਬਿੰਦ ਭਾਉ ਭਗਤ ਦਾ ਭੁੱਖਾ। ਸ਼੍ਰੀ ਰਾਮਚੰਦਰ ਮਹਾਰਾਜ ਨੇ ਭੀਲਣੀ ਦੇ ਬੇਰ ਖਾਧੇ, ਭਗਵਾਨ ਕ੍ਰਿਸ਼ਨ ਜੀ ਨੇ ਬਿਦਰ ਦਾ ਅਲੂਣਾ ਸਾਗ ਖਾਧਾ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਉਹਨਾਂ ਦੀ ਭੈਣ ਬੇਬੇ ਨਾਨਕੀ ਨੇ ਪ੍ਰਸ਼ਾਦਾ ਪਕਾਇਆ ਚੁੱਲ੍ਹੇ ਦੇ ਉੱਪਰ, ਫੁੱਲ ਗਿਆ ਤੇ ਮਨ ਵਿੱਚ ਵਿਚਾਰ ਆਈ ਵੀ ਕਿਤੇ ਮੇਰਾ ਵੀਰ ਆਵੇ ਤੇ ਇਹ ਫੁਲਕਾ ਮੇਰੇ ਵੀਰ ਦੇ ਖਾਣ ਦੇ ਯੋਗ ਹੈ। ਪ੍ਰੇਮ ਦੀ ਤਾਰ ਪਹੁੰਚੀ। ਧੰਨ ਗੁਰੂ ਨਾਨਕ ਪਾਤਸ਼ਾਹ ਮਦੀਨੇ ਤੇ ਕਹਿਣ ਲੱਗੇ, ਭਾਈ ਮਰਦਾਨਿਆ, ਬੇਬੇ ਨੇ ਯਾਦ ਕੀਤਾ, ਚੱਲ ਚੱਲੀਏ। ਮੀਟ ਅੱਖਾਂ ਅੱਖਾਂ ਮੀਟੀਆਂ ਦੇ ਦਰਵਾਜ਼ੇ ਅੱਗੇ ਖਲੋਤੇ ਤੇ ਕੁੰਡਾ ਖੜਕਾਇਆ। ਬੇਬੇ ਨਾਨਕੀ ਨੇ ਕੁੰਡਾ ਖੋਲ੍ਹਿਆ, ਕਹਿਣ ਲੱਗੀ, ਵੀਰ ਕਿਤੇ ਲਾਗੇ ਹੋ ਗਏ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬੇਬੇ ਮੈਂ ਤਾਂ ਕਦੇ ਤੇਥੋਂ ਪਾਸੇ ਹੋਇਆ ਹੀ ਨਹੀਂ।
ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬੇਬੇ ਨਾਨਕੀ ਦੇ ਚਰਨਾਂ ਤੇ ਹੱਥ ਰੱਖ ਕੇ ਮੱਥਾ ਟੇਕਣਾ ਚਾਹਿਆ ਤੇ ਬੇਬੇ ਨਾਨਕੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਹੱਥ ਫੜ ਕੇ ਉਹਨਾਂ ਦੇ ਚਰਨਾਂ ਦੇ ਸਿਰ ਰੱਖ ਕੇ ਮੱਥਾ ਟੇਕਿਆ ਤੇ ਗੁਰਦੇਵ ਕਹਿਣ ਲੱਗੇ, ਬੇਬੇ ਮੈਂ ਤਾਂਹੀਓ ਨਹੀਂ ਤੇਰੇ ਕੋਲ ਆਉਂਦਾ, ਤੂੰ ਮੇਰੇ ਨਾਲੋਂ ਪੰਜ ਸਾਲ ਵੱਡੀ, ਤੂੰ ਮੈਨੂੰ ਖੜਾਇਆ। ਜਦੋਂ ਆਪਣੇ ਬਾਪੂ ਨੇ ਮੈਨੂੰ ਚਪੇੜਾਂ ਮਾਰਨ ਦਾ ਇਰਾਦਾ ਬਣਾਇਆ ਸੀ ਨਾ ਖਰੇ ਸੌਦੇ ਦੇ ਮੌਕੇ, ਤੂੰ ਉਦੋਂ ਬਾਪੂ ਦੀ ਬਾਂਹ ਫੜ ਲਈ, ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਤੇ ਬੇਬੇ ਨਾਨਕੀ ਕਹਿਣ ਲੱਗੀ, ਵੀਰਾ ਜੇ ਲੋਕਾਂ ਦੇ ਵੀਰਾਂ ਵਰਗਾ ਵੀਰ ਹੋਵੇ, ਮੈਂ ਸੌਵਿਆਂ ਪੈਰਾਂ ਨੂੰ ਹੱਥ ਲਵਾ ਲਾਂ, ਮੈਂ ਭਾਗਾਂ ਵਾਲੀ, ਮੈਂ ਰੱਬ ਦੀ ਭੈਣ ਹਾਂ। ਉਹ Mata Bhag Bhari ਕਹਿੰਦੀ, ਪੁੱਤਰ ਜੇ ਗੁਰੂ ਪ੍ਰਸ਼ਾਦੇ ਵਾਸਤੇ ਮਦੀਨੇ ਤੋਂ ਆ ਸਕਦਾ ਹੈ, ਤੂੰ ਕਹਿੰਦੀ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਥੇ ਆਉਣਾ ਨਹੀਂ। ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ, ਉੱਥੇ ਲਿਖਿਆ, ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਚਰਨ ਸ਼ਰਨ ਗੁਰ ਏਕ ਪੈੜਾ ਜਾਏ ਚੱਲ, ਸਤਿਗੁਰੂ ਕੋਟ ਪੈੜਾ ਆਗੇ ਹੋਏ ਲੇਤ ਹੈ। ਗੁਰੂ ਕੇ ਸਿੱਖਾ, ਤੂੰ ਗੁਰੂ ਵਾਲੇ ਪਾਸੇ ਨੂੰ ਇੱਕ ਪੈਰ ਪੁੱਟ, ਗੁਰੂ ਤੈਨੂੰ ਕਰੋੜਾਂ ਪੈਰ ਅੱਗੋਂ ਦੀ ਲੈਣ ਆਏਗਾ।